ਮੈਂ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਦ ਕਿ ਸਾਡੀ ਆਵਾਜ਼ ਘਰ ਘਰ ਪਹੁੰਚਾਉਣ ਵਾਸਤੇ ਤੁਸੀਂ ਹਰ ਵੇਲੇ ਹਰ ਟਾਈਮ ਸਾਡਾ ਇਹ ਕੰਮ ਕਰਦੇ ਨੇ। ਤੇ ਅਸੀਂ ਅਸ ਅੱਜ ਐਸ ਸੀ ਬੀ ਸੀ ਮਹਾਂਪੰਚਾਇਤ ਦੇ ਪੰਜਾਬ ਦੇ ਬੈਨਰ ਥੱਲੇ ਜੋ reservationchorfrhomorcha ਫੇਸ ਸੱਤ ਦੀਆਂ ਲਾਈਟਾਂ ਕੋਲੇ ਪਿਛਲੇ ਲਗਭਗ ਦੋ ਮਹੀਨੇ ਤੋਂ ਤੇ ਪਹਿਲਾ ਫੇਸ 'ਚ ਚਾਰ ਮਹੀਨੇ ਰਿਹਾ, ਲਗਭਗ ਛੇ ਮਹੀਨੇ ਧਰਨਾ ਚੱਲਦਿਆਂ ਨੂੰ ਬੀਤ ਗਿਆ। ਜਿਹੜੇ ਰਿਜ਼ਰਵ ਜਾਲੀ ਤੇ ਐਸਸੀ ਸਰਟੀਫਿਕੇਟ ਬਣਾ ਕੇ ਲੋਕ ਤਨਾੜ ਲੋਕਾਂ ਨੇ ਨੌਕਰੀਆਂ ਲਈਆਂ, ਉਹਨਾਂ ਨੂੰ ਫੜਾਉਣ ਵਾਸਤੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਅਸੀਂ ਦਿਨ ਪ੍ਰਤੀ ਦਿਨ ਸਾਰੇ ਮੋਰਚੇ ਦੇ ਆਗੂ ਸਾਹਿਬਾਨ ਇਕੱਠੇ ਹੋ ਕੇ ਮਿਹਨਤ ਕਰਕੇ ਤਾਂ ਕਿ ਸਰਕਾਰ ਤੱਕ ਆਵਾਜ਼ ਪਹੁੰਚਾਉਣ ਲਈ ਹਰ ਰੋਜ਼ ਤੁਹਾਡੇ ਰਾਹੀਂ ਮੈਸੇਜ ਸੁਨੇਹਾ ਜਾਂਦਾ ਹੈ। ਪਰ ਲੇਕਿਨ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਇੱਥੇ ਦਾ ਜਿਹੜਾ ਵਿਧਾਇਕ ਨੇ, ਉਹ ਵਿਧਾਇਕ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਹੋਣ ਕਰਕੇ ਤੇ ਡੀਸੀ ਮੋਹਾਲੀ, ਐਸਐਸਪੀ ਮੋਹਾਲੀ ਅੱਜ ਤੱਕ ਕੋਈ ਸਾਡਾ ਸੁਨੇਹਾ ਮੈਸੇਜ ਨਾ ਸਰਕਾਰ ਤੱਕ ਪਹੁੰਚਾ ਸਕੇ ਤੇ ਨਾ ਹੀ ਸਾਨੂੰ ਕੋਈ ਨਿਆਂ ਇਨਸਾਫ ਮਿਲਣ ਦੀ ਕੋਈ ਗੱਲ ਆ ਰਹੀ ਹੈ। ਤੇ ਅਸੀਂ ਅੱਜ ਮੋਰਚੇ ਵਾਲਿਆਂ ਨੇ ਸਾਰੇ ਜਿਹੜੇ ਆਗੂ ਸਾਹਿਬਾਨਾਂ ਦੀ ਸਲਾਹ ਨਾਲ ਅਠਾਈ ਫਰਵਰੀ ਨੂੰ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਉਣ ਲਈ ਉੱਥੇ ਅਸੀਂ ਉਪਰਾਲਾ ਕੀਤਾ ਸਾਰੇ ਜਥੇਬੰਦੀਆਂ ਵੱਲੋਂ। ਤੇ ਪਹਿਲੇ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਉਸ ਤੋਂ ਬਾਅਦ ਉਪਰੰਤ ਭੋਗ ਪਾਏ ਜਾਣਗੇ। ਜਦੋਂ ਭੋਗ ਤੋਂ ਬਾਅਦ ਇਕੱਠੀ ਹੋਈ ਸੰਗਤ ਸਾਰੀ ਫੇਰ ਸੱਤ ਦੀਆਂ ਲਾਈਟਾਂ ਤੇ ਆਪਣੇ ਜਿਹੜੇ ਵਾਲਮੀਕ ਭਾਈਚਾਰਾ ਸਾਡੇ ਨਾਲ, ਐਸ ਸੀ ਬੀ ਸੀ ਸਾਰੀਆਂ ਜਥੇਬੰਦੀਆਂ, ਸ਼ੌਚਾਲਿਆ ਜਥੇਬੰਦੀਆਂ ਸਾਡੇ ਨਾਲ ਹੈ, ਸਫਾਈ ਸੇਵਕ ਸਾਡੇ ਨਾਲ ਹੈ, ਤੇ ਅਸੀਂ ਜਿਹੜੇ ਰਵਿਦਾਸੀਆ ਕਮੇਟੀਆਂ ਨੇ ਉਹ ਸਾਰੀਆਂ ਇਕੱਠੀਆਂ ਹੋ ਕੇ ਤੇ ਉੱਥੇ ਜਾ ਕੇ ਜਿਹੜਾ ਹੈ ਸੱਤ ਵਜੇ ਦੀਆਂ ਲਾਈਟਾਂ ਕੋਲੇ ਇਹਨਾਂ ਭਾਈਚਾਰੇ ਨਾਲ ਸਲਾਹ ਕੀਤੀ ਹੈ ਵੀ ਜਿਹੜੀਆਂ ਸਾਢੇ ਤਿੰਨ ਸੌ ਕਰਮਚਾਰੀ ਅੱਜ ਸ਼ੌਚਾਲਿਆ ਦਾ, ਉਹ ਤਾਲੇ ਲਾ ਕੇ ਸਾਰੇ ਨਗਰ ਨਿਗਮ ਅਧੀਨ ਆਉਂਦੇ ਤਾਲੇ ਲਾ ਕੇ ਸ਼ੌਚਾਲਿਆਂ ਨੂੰ ਤਾਂ ਇਹ ਰੋਸ ਪ੍ਰਦਰਸ਼ਨ ਕਰਨਗੇ ਆਪਣੀ ਮੰਗ ਨੂੰ ਲੈ ਕੇ। ਤੇ ਇਸੇ ਤਰ੍ਹਾਂ ਸਫਾਈ ਸੇਵਕ ਆਪਣੀ ਮੰਗ ਨੂੰ ਲੈ ਕੇ, ਇੱਕ ਹਜ਼ਾਰ ਵਰਕਰ ਇੱਥੇ ਤਕਰੀਬਨ ਸਫਾਈ ਸੇਵਕ ਹੈਗਾ, ਉਹ ਵੀ ਆਪਣੀ ਮੰਗਾਂ ਨੂੰ ਲੈ ਕੇ ਸਾਡੇ ਨਾਲ ਇਕੱਠੇ ਹੋਣਗੇ। ਤੇ ਸਾਡਾ ਜਿਹੜਾ ਅਸੀਂ ਇਹ ਗੱਲ ਕਰੀ ਹੈ, ਜਿਹੜੀ ਰਵਿਦਾਸੀਆਂ ਐਸੀ ਕਮੇਟੀਆਂ ਨੇ, ਰਵਿਦਾਸੀਆ ਕਮੇਟੀਆਂ ਨੇ ਤੇ ਮਰੇ ਹੋਏ ਜਾਨਵਰ ਜਿਵੇਂ ਡੰਗਰ ਕਹਿ ਲਓ, ਬੱਛਾ ਕਹਿ ਲਓ, ਗਾਂ ਕਹਿ ਲਓ, ਉਹਨਾਂ ਦੇ ਮਰੇ ਹੋਏ ਡੰਗਰਾਂ ਤੇ ਇਹਨਾਂ ਮੰਤਰੀਆਂ ਦੀਆਂ, ਐਮਐਲਏ ਦੀਆਂ ਫੋਟੋਆਂ ਲਾ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਜੇਕਰ ਸਰਕਾਰ ਨੇ ਸਾਡੀ ਨਾ ਸੁਣੀ ਤਾਂ ਸਾਡਾ ਅਠਾਈ ਤਰੀਕ ਦਾ ਜਿਹੜਾ ਹੈ ਬਹੁਤ ਵੱਡਾ ਇਕੱਠ ਹੋ ਰਿਹਾ ਤੇ ਸੱਤ ਵਜੇ ਦੀਆਂ ਲਾਈਟਾਂ ਨੂੰ ਜਮਾਂ ਜਾਮ ਲਾਇਆ ਜਾਊਗਾ। ਤੇ ਹੁਣ ਮੈਂ ਸਾਰੇ ਆਗੂਆਂ ਨੂੰ ਆਪਣੀ ਆਪਣੀ ਬੇਨਤੀ ਕਰਦਾ, ਆਪਣੀ ਸੰਸਥਾ ਵੱਲੋਂ ਜੋ ਗੱਲ ਕਰਨਾ ਚਾਹੁੰਦੇ ਆਪਣੀ ਆਪਣੀ ਸੰਸਥਾ ਵੱਲੋਂ ਗੱਲ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੇਸ਼ਮੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ।
ਅਠਾਈ ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਨ ਮਨਾਇਆ ਜਾ ਰਿਹਾ ਹੈ ਐਸ ਸੀ ਬੀ ਸੀ ਮਹਾਪੰਚਾਇਤ ਮੋਰਚੇ ਤੇ ਮੋਹਾਲੀ ਵਿਖੇ, ਸਮੂਹ ਨਗਰ, ਦੁਨੀਆ, ਦੇਸ਼ ਪ੍ਰਦੇਸ਼ ਦੇ ਸੰਗਤਾਂ ਨੂੰ ਅਪੀਲ ਹੈ, ਜਿੱਥੇ ਵੀ ਕੋਈ ਮਾਈ ਭਾਈ ਇਸ ਪ੍ਰੋਗਰਾਮ 'ਚ ਪਹੁੰਚ ਸਕਦਾ ਹੈ, ਸੁਖਮਨੀ ਸਾਹਿਬ ਦੇ ਪਾਠ ਹੋਣਗੇ ਔਰ ਸਰਕਾਰ ਨੂੰ ਇਸ ਗੱਲ ਦੇ ਲਈ ਬੇਨਤੀ ਕੀਤੀ ਜਾਏਗੀ ਕਿ ਤੁਸੀਂ ਇਸ ਗੱਲ ਦੇ ਦੋ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਕੁਝ ਕਰ ਨਹੀਂ ਪਾਏ ਔਰ ਸਰਕਾਰ ਨੂੰ ਚਾਹੀਦਾ ਜਿਸ ਮਕਸਦ ਲਈ ਇਹ ਧਰਨਾ ਲੱਗਿਆ ਉਹ ਬੈਠ ਕੇ, ਜਿਵੇਂ ਕਿਸਾਨ ਯੂਨੀਅਨ ਨਾਲ ਗੱਲਾਂ ਕਰਦੇ ਨੇ, ਇਹ ਸਾਰੀਆਂ ਜਥੇਬੰਦੀਆਂ ਨੇ ਬੈਠ ਕੇ ਗੱਲਬਾਤ ਕਰਨ। ਜਿਹੜੀ ਗੱਲ ਤੈਅ ਹੋਈ ਹੈ ਕਿ ਆਉਣ ਵਾਲੇ ਦਿਨਾਂ 'ਚ ਜੋ ਸਾਡੇ ਕੰਮ ਨੇ, ਸਫਾਈ ਦਾ ਕੰਮ ਹੈ, ਸੁਲਭ ਸ਼ੌਚਾਲਿਆ ਵਾਲੇ ਲੋਕ ਲਾਉਣਗੇ, ਜਿਹੜਾ ਸਾਡਾ ਕੰਮ ਹੈ ਚਮਾਰਾਂ ਦਾ, ਖਾਸ ਕਰਕੇ ਹੱਡ, ਮੱਝਾਂ ਮਰੀਆਂ, ਕੱਟੇ, ਵੱਛੇ, ਗਊਆਂ ਲਿਆ ਕੇ ਉੱਥੇ ਸੱਤ ਫੇਜ਼ ਦੀਆਂ ਲਾਈਟਾਂ ਤੇ ਰੱਖਾਂਗੇ, ਸਿੱਟਾਂਗੇ ਔਰ ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਜੇ ਤੁਸੀਂ ਸਾਡੀਆਂ ਮੰਗਾਂ ਤੇ ਕੋਈ ਪਹਿਰਾ ਨਾ ਦਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉੱਥੇ ਗੰਦ ਦੇ ਢੇਰ ਲਾਵਾਂਗੇ ਔਰ ਹੱਡੀਆਂ ਸਿੱਟਾਂਗੇ, ਹੱਡਾਂ ਰੋੜੀ ਬਣਾ ਦਾਂਗੇ ਔਰ ਮੋਹਾਲੀ 'ਚ ਰਹਿਣ ਵਾਲੇ ਲੱਖਾਂ ਲੋਕਾਂ ਨੂੰ ਜਦੋਂ ਮੁਸ਼ਕ ਆਏਗੀ ਫਿਰ ਉਹ ਦੱਸਣਗੇ ਸਾਡੇ ਮੁੱਦੇ ਕੀ ਨੇ। ਅੱਜ ਅਸੀਂ ਅਠਾਈ ਤਰੀਕ ਦੇ ਬਾਰੇ ਵੀ ਤਿਆਰੀ ਕਰ ਰਹੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਦੀ ਤਿਆਰੀ ਕਰ ਰਹੇ ਹਾਂ ਔਰ ਸੱਤ ਫੇਜ਼ ਦੀਆਂ ਲਾਈਟਾਂ ਤੇ ਮਰੇ ਹੋਏ ਡੰਗਰ ਸਿੱਟਣ ਦੀ ਵੀ ਤਿਆਰੀ ਕਰ ਰਹੇ ਹਾਂ। ਧੰਨਵਾਦ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਿਮਰਨਜੀਤ ਸਿੰਘ ਸ਼ੈਂਕੀ, ਮੂਲ ਨਿਵਾਸੀ ਯੂਥ ਫੈਡਰੇਸ਼ਨ ਦਾ ਪ੍ਰਧਾਨ। ਜਿਹੜੀ ਕਿ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਅਗਵਾਈ ਦੇ ਵਿੱਚ ਸਾਡੇ ਕੁੰਭੜਾ ਸਾਹਿਬ, ਕਾਹਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਵੀ ਅਠਾਈ ਤਰੀਕ ਨੂੰ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਅ, ਦਿ- ਦਿਹਾੜਾ ਮਨਾਉਣਾ ਹੈ ਸੱਤ ਫੇਜ਼ ਦੀਆਂ ਲਾਈਟਾਂ ਦੇ, ਜਿੱਥੇ ਅਸੀਂ ਤਕਰੀਬਨ ਤਕਰੀਬਨ ਦੋ ਮਹੀਨੇ ਤੋਂ ਧਰਨੇ ਤੇ ਬੈਠੇ ਹਾਂ। ਮੈਂ ਆਪ ਦੇ ਮਾਧਿਅਮ ਨਾਲ ਸਾਰੀਆਂ ਸੰਗਤਾਂ ਨੂੰ ਪੁਰਜੋਰ ਅਪੀਲ ਕਰਦਾ ਤੇ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਸਾਡੇ ਉਸ ਸਮਾਗਮ ਦੇ ਵਿੱਚ ਹਿੱਸਾ ਲੈਣ ਤੇ ਸਾਨੂੰ ਅ, ਸਾਡਾ ਜਿਹੜਾ ਉੱਥੇ ਪ੍ਰੋਗਰਾਮ ਹੈ ਉਹਨੂੰ ਸਫਲ ਬਣਾਉਣ ਜੀ। ਜੈ ਭੀਮ, ਜੈ ਭਾਰਤ।
ਮੈਂ ਅਜੈਬ ਸਿੰਘ ਪਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਆਉਣ ਵਾਲੇ ਅਠਾਈ ਫਰਵਰੀ ਬਾਰੇ, ਸਤਿਗੁਰੂ ਰਵਿਦਾਸ ਮਹਾਰਾਜ ਦਾ ਅਸੀਂ ਪ੍ਰੋਗਰਾਮ ਜਨਮ ਦਿਨ ਵੀ ਮਨਾ ਰਹੇ ਹਾਂ ਔਰ ਜੋ ਸਾਡਾ ਮੋਰਚਾ ਲੱਗਿਆ ਉਸ ਦੇ ਸੰਬੰਧ ਦੇ ਵਿੱਚ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ, ਜੋ ਸਾਡੇ ਐਸ ਸੀ ਬੀ ਸੀ ਸਮਾਜ ਦੇ reservationchorfrhomorcha ਦੀਆਂ ਡਿਮਾਂਡਸ ਨੇ, ਸਰਕਾਰ ਉਹਨਾਂ ਵੱਲ ਧਿਆਨ ਦੇਵੇ, ਕਿਉਂਕਿ ਸਮਾਜ ਬੜਾ ਦੁਖੀ ਹੋ ਚੁੱਕਿਆ। ਨਾ ਸਰਕਾਰ ਸੁਣਨ ਨੂੰ ਤਿਆਰ ਹੈ, ਨਾ ਕੋਈ ਸ਼ਾਸਨ, ਨਾ ਕੋਈ ਪ੍ਰਸ਼ਾਸਨ ਸੁਣਨ ਨੂੰ ਤਿਆਰ ਹੈ। ਅਸੀਂ ਅਠਾਈ ਤਰੀਕ ਨੂੰ ਬਹੁਤ ਵੱਡਾ ਪ੍ਰਦਰਸ਼ਨ ਕਰਾਂਗੇ ਸਰਕਾਰ ਦੇ ਖਿਲਾਫ। ਔਰ ਮੈਂ ਲਾਸਟ ਦੇ ਵਿੱਚ ਪੂਰੇ ਐਸ ਸੀ ਬੀ ਸੀ ਸਮਾਜ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਭਰਾਵੋ, ਘਰਾਂ ਤੋਂ ਨਿਕਲ ਕੇ ਆਓ। ਇਹ ਸਾਡੇ ਮਾਨ ਸਨਮਾਨ ਦੀ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਲੜਾਈ ਹੈ। ਜੇ ਅੱਜ ਅਸੀਂ ਸਾਡਾ ਹੱਕ ਨਾ ਬਚਾ ਸਕੇ, ਆਉਣ ਵਾਲੇ ਸਾਡੇ ਬੱਚਿਆਂ ਦਾ ਭਵਿੱਖ ਰੁਲ ਜਾਣਾ। ਸਾਰੇ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਅਠਾਈ ਤਰੀਕ ਨੂੰ ਇਸ ਪ੍ਰੋਗਰਾਮ ਵਿੱਚ ਪਹੁੰਚਣ ਦੀ ਵੱਧ ਤੋਂ ਵੱਧ ਕਿਰਪਾਲਤਾ ਕਰੋ ਔਰ ਇਸ ਪ੍ਰੋਗਰਾਮ ਨੂੰ ਸਫਲ ਬਣਾ ਕੇ ਅਸੀਂ ਸਰਕਾਰ ਤੋਂ ਆਪਣੀਆਂ ਮੰਗਾਂ ਮਨਾ ਸਕੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਮੈਂ ਰਿਸ਼ੀਰਾਜ ਮਹਾਰ, सुलभ शौचालय सफाई मजदूर संगठन मोहाली जनरल सेक्रेटरी। जैसा कि कुंभड़ा साहब ने बताया और इन बाकी लोगों ने भी बताया कि अट्ठाईस तारीख को रविदास जयंती बड़े धूमधाम से मनाई जाएगी और सारा एस सी बी सी समाज वहाँ पे इकट्ठा होगा और अपनी अपनी समस्या, अपनी अपनी प्रॉब्लम सभी को दिखाई जाएंगी, प्रेस प्रेस को सुनाई जाएंगी, मीडिया को बताई जाएंगी। वैसे ही हमारी भी एक समस्या है और बहुत बड़ी समस्या है, जिसका मैं सबसे पहले आप लोगों का आभारी हूँ कि आप लगातार हमारी खबरें दिखा रहे हो शौचालय वालों की, कि शौचालय वर्करों को सभी को कर दिया जा रहा है पहली एक मार्च से। बहुत बड़ी समस्या है ये, तो ऐसा नहीं होना चाहिए। सारे लोग बेघर हो जाएंगे, बेरोज़गार हो जाएंगे, उनके बच्चे अशिक्षित हो जाएंगे, कहाँ से क्या उनका कैसे परिवार का पालन पोषण होगा, आप समझ सकते हैं अच्छी तरह से। जय भीम, जय भारत।
ਧਰਨਾ ਚੱਲ ਰਿਹਾ ਸੱਤ ਅੱਠ ਦੀ ਲਾਈਟਾਂ ਤੇ, ਤੁਹਾਡਾ ਕਿੰਨਾ ਕੁ ਸਮਾਂ ਹੋ ਗਿਆ ਤੇ ਹਜੇ ਤੱਕ ਤੁਸੀਂ ਸ਼ਾਂਤਮਈ ਤਰੀਕੇ ਨਾਲ ਕਰ ਰਹੇ ਸੀਗੇ। ਹੁਣ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਿਉਂ ਹੋ ਰਹੇ ਕਿ ਵੀ ਤੁਸੀਂ ਜਾਨਵਰਾਂ ਦੇ ਮਰੇ ਹੋਏ ਜਾਨਵਰਾਂ ਦੀ ਹੱਡੀ ਜਾਂ ਕੁਝ ਇਹ ਲੈ ਕੇ ਆ ਕੇ ਕਰੋਗੇ ਉੱਥੇ ਪ੍ਰਦਰਸ਼ਨ?
ਸਾਡੀ ਇਹ ਬੇਨਤੀ ਹੈ ਵੀ ਪਹਿਲਾਂ ਪਹਿਲੇ ਫੇਸ 'ਚ ਚਾਰ ਮਹੀਨੇ ਲਗਭਗ ਧਰਨਾ ਲੱਗਿਆ, ਜਿਹਦੇ ਸਾਡੇ ਸਾਡੇ 'ਚ ਵਿਚਕਾਰ ਉਹਨਾਂ ਸਾਥੀ ਵੀ ਵਿੱਚ ਹੈਗੇ। ਤੇ ਹੁਣ ਉਹ ਤੋਂ ਬਾਅਦ ਜਦੋਂ ਸਰਕਾਰ ਨੇ ਇੱਕ ਝਾਂਸਾ ਦਿੱਤਾ ਸੀ, ਹਰਪਾਲ ਚੀਮਾ ਜੀ ਨੇ ਝਾਂਸਾ ਦਿੱਤਾ ਸੀ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਮੰਨੀਆਂ ਜਾਣਗੀਆਂ, ਉਹਨਾਂ ਨਾਲ ਮੀਟਿੰਗ ਹੋਈ ਸੀ। ਪਰ ਲੇਕਿਨ ਜਦੋਂ ਪੰਦਰਾਂ ਦਿਨ ਦਾ ਸਮਾਂ ਬੀਤ ਗਿਆ, ਦੋ ਮਹੀਨੇ ਹੋ ਗਏ, ਢਾਈ ਮਹੀਨੇ ਹੋ ਗਏ, ਜਦੋਂ ਨਹੀਂ ਹੋਇਆ ਤਾਂ ਦੁਬਾਰੇ ਸਾਨੂੰ ਮਜਬੂਰ ਹੋ ਕੇ ਧਰਨਾ ਜਿਹੜਾ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਲਾਉਣਾ ਪਿਆ। ਗੱਲ ਰਹੀ ਉਸ ਦਿਨ ਚੁਣਨ ਦੀ, ਦਿਨ ਦੇਖੋ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੀ ਜਿਹੜੀ ਅਸੀਂ ਪੂਰਾ ਜਿਹੜਾ ਹੈ ਯੋਗਦਾਨ, ਆਪਣਾ ਆਪਣਾ ਯੋਗਦਾਨ ਪਾ ਕੇ ਉਹਨਾਂ ਦਾ ਜਿਹੜਾ ਹੈਗਾ ਸਾਰੇ ਪਿੰਡਾਂ 'ਚ ਪਹਿਲਾਂ ਆਗੂ ਸਾਹਿਬਾਨ ਆਪਣੇ ਗੁਰਦੁਆਰਾ ਸਾਹਿਬਾਨਾਂ 'ਚ, ਆਪਣੇ ਪਿੰਡਾਂ 'ਚ ਚੌਵੀ ਤਰੀਕ ਦਾ ਜਿਹੜਾ ਗੁਰਪੁਰਬ ਹੈ ਉਸ ਕਰਕੇ ਚਾਰ ਦਿਨ ਹਮੇ ਪਿੱਛੇ ਰੱਖਿਆ ਤਾਂ ਕਿ ਸਾਰੇ ਲੋਕ ਉਸ ਧਰਨੇ 'ਤੇ ਆ ਕੇ ਸ੍ਰੀ ਗੁਰੂ ਰਵਿਦਾਸ ਜੀ ਨੂੰ ਜਿਹੜਾ ਮੱਥਾ ਟੇਕ ਕੇ ਉੱਥੇ ਸੁਖਮਨੀ ਸਾਹਿਬ ਪਾਠ ਕਰਾ ਕੇ ਭੋਗ ਪਾਏ ਜਾਣਗੇ। ਤੇ ਗੱਲ ਦੂਜੀ ਰਹੀ ਹੈ ਸਰਕਾਰ ਤੱਕ, ਜੇਕਰ ਸਾਡਾ ਐਮ ਐਲ ਏ ਇਹ ਨਲਾਇਕ, ਮੈਂ ਇਹਨੂੰ ਨਲਾਇਕ ਐਮ ਐਲ ਏ ਕਹੂੰਗਾ, ਨਲਾਇਕ ਐਮ ਐਲ ਏ ਜੇ ਸਾਡਾ ਜਨਰਲ ਸੀਟ 'ਤੇ ਰਿਜ਼ਰਵ ਬੰਦਾ ਜਿੱਤਿਆ, ਇਹਨੂੰ ਮਾਣ ਤੇ ਸਤਿਕਾਰ ਦਿੱਤਾ ਸੀ, ਪਰ ਆਪਣੇ ਇਹਨਾਂ ਨੂੰ ਕੈਂਪ ਲਾਉਣ ਦੀ ਲੋੜ ਨਹੀਂ ਆਮ ਆਦਮੀ ਪਾਰਟੀ ਨੂੰ। ਇਹ ਜਿਹੜੇ ਸੜਕਾਂ 'ਤੇ ਫੁੱਟਪਾਥਾਂ 'ਤੇ ਬੈਠ ਕੇ ਲੋਕ ਰੋਜ਼ ਪ੍ਰਦਰਸ਼ਨ ਕਰਦੇ, ਇਹਨਾਂ ਨੂੰ ਪੁੱਛ ਲਓ ਵੀ ਤੁਹਾਡੀ ਭਾਈ ਕੀ ਡਿਮਾਂਡ ਹੈ, ਤੁਹਾਡੀ ਕੀ ਮੰਗਾਂ ਗੀਆਂ। ਸਿਰਫ ਤਾਂ ਸਿਰਫ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਾ ਕੇ, ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਕੇ ਦਫ਼ਤਰਾਂ 'ਚ ਇਹ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਪਰ ਲਿਖ ਉਹਦੇ ਲਿਖੇ ਸੰਵਿਧਾਨ ਮੁਤਾਬਕ ਕਿਸੇ ਨੂੰ ਹੱਕ ਦੇ ਕੇ ਰਾਜੀ ਨਹੀਂ, ਚਾਹੇ ਆਪਣੇ ਭਾਈ ਸ਼ੌਚਾਲਿਆ ਵਾਲੇ ਹੋਣ ਜਾਂ ਸਫਾਈ ਸੇਵਕ ਹੋਣ ਜਾਂ ਸਾਡੀਆਂ ਜਿਹੜੀਆਂ ਰਿਜ਼ਰਵ ਜਿਹੜੇ ਐ ਐਸੀ ਸਰਟੀਫਿਕੇਟ ਜਾਲੀ ਬਣਾਏ ਉਹਨਾਂ ਦੀਆਂ ਮੰਗਾਂ ਹੋਣ। ਇਸ ਮੰਗ ਤੇ ਕੋਈ ਧਿਆਨ ਨਾ ਇੱਥੇ ਦਾ ਡੀਸੀ, ਨਾ ਐਸਐਸਪੀ, ਨਾ ਹੀ ਐਮਐਲਏ। ਜੇਕਰ ਉਸ ਦਿਨ ਅਣਸੁਖਾਵੀਂ ਕੋਈ ਘਟਨਾ ਵਾਪਰਦੀ ਹੈ, ਦੁਰਘਟਨਾ ਵਾਪਰਦੀ ਹੈ ਜਾਂ ਕੋਈ ਹੋਰ ਸ਼ਹਿਰ ਦਾ ਜਿਹੜਾ ਮਾਹੌਲ ਖਰਾਬ ਹੁੰਦਾ, ਉਹਦਾ D C Mohali, S S P Mohali ਤੇ ਵਿਧਾਇਕ ਇੱਥੇ ਦਾ ਜ਼ਿੰਮੇਵਾਰ ਹੋਏਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਚਾਹੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਏ, ਐਸਐਸਪੀ ਹੋਣ ਜਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਹੋਵੇ, ਡੀਸੀ ਹੋਣ, ਉਹ ਇਸ ਚੀਜ਼ ਨੂੰ ਤਵੱਜੋ ਕਿਉਂ ਨਹੀਂ ਦੇ ਰਹੇ ਕਿ ਵੀ ਤੁਹਾਡੀ ਗੱਲ ਸਰਕਾਰ ਤੱਕ ਕੋਈ ਪਹੁੰਚਾਈ ਜਾਏ, ਤੁਹਾਡਾ ਰਾਬਤਾ ਕਾਇਮ ਕੀਤਾ ਜਾਏ? ਕਦੇ ਕੋਈ ਅਧਿਕਾਰੀ ਕਿਉਂ ਨਹੀਂ ਆਉਣਾ ਚਾਹੁੰਦਾ? ਕਾਰਨ ਕੀ ਹੈ ਇਹਦਾ?
ਅਸੀਂ ਚਾਹੁੰਦੇ ਸੀ ਵੀ ਸ਼ਾਂਤਮਈ ਧਰਨੇ ਨਾਲ ਸਾਡੀਆਂ ਮੰਗਾਂ ਮੰਨੀਆਂ ਜਾਣ। ਅਸੀਂ ਸੱਤ ਫੇਜ਼ ਦੀਆਂ ਲਾਈਟਾਂ ਤੇ ਇੱਕ ਸਾਈਡ ਤੇ ਆਰਾਮ ਤੇ ਛੋਟਾ ਜਿਹਾ ਆਪਣਾ ਟੈਂਟ ਲਾ ਕੇ ਸਾਰੇ ਲੋਕ ਬੈਠਦੇ ਨੇ, ਰੋਜ਼ ਹਾਜ਼ਰੀ ਲਵਾਉਂਦੇ ਨੇ, ਪਰ ਸਰਕਾਰ ਨਹੀਂ ਚਾਹੁੰਦੀ ਵੀ ਇਹ ਸ਼ਾਂਤੀਪੂਰਵਕ ਬੈਠਣ। ਇਹ ਲੋਕ ਸੜਕਾਂ ਤੇ ਹੋਣ, ਤੋੜ ਭੰਨ ਕਰਨ, ਪ੍ਰਸ਼ਾਸਨ ਖਰਾਬ ਹੋਵੇ, ਅਨੁਸ਼ਾਸਨ ਖਰਾਬ ਹੋਵੇ, ਜਿਵੇਂ ਸ਼ੰਭੂ ਬਾਰਡਰ ਤੇ ਬੈਠੇ ਆ। ਦੂਜੀਆਂ ਗੱਲਾਂ ਕਰ ਲਓ, ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰ ਲਓ, ਉਹ ਸ਼ੋਰ ਸ਼ਰਾਬਾ ਹੋ ਰਿਹਾ ਤਾਂ ਕਿ ਸਰਕਾਰ ਉਹਨਾਂ ਤੱਕ ਪਹੁੰਚ ਕਰ ਰਹੀ ਹੈ। ਅਸੀਂ ਅਠਾਈ ਤਰੀਕ ਕਰਕੇ ਰੱਖਿਆ ਵੀ ਸਾਨੂੰ ਸ਼ਾਂਤਮਈ ਧਰਨੇ ਨਾਲ ਸ਼ਾਇਦ ਨਾ ਸਰਕਾਰ ਨੂੰ ਦਿਖੇ। ਜਿਵੇਂ ਅਸੀਂ ਅੰਧੀ ਤੇ ਬੋਲੀ ਤੇ ਗੂੰਗੀ ਸਰਕਾਰ ਕਹਿੰਦੇ, ਇਸੇ ਕਰਕੇ ਕਹਿੰਦੇ ਉਹਨਾਂ ਨੂੰ ਛੇ ਮਹੀਨੇ ਤੋਂ ਸਾਡੀ ਸ਼ਾਇਦ ਜਾਗ ਨਾ ਆਈ। ਹੁਣ ਅਸੀਂ ਜਗਾਉਣ ਲਈ ਅਠਾਈ ਤਰੀਕ ਨੂੰ ਤੁਹਾਡੇ ਸਹਿਯੋਗ ਨਾਲ, ਤਾਂ ਕਿ ਇਹਨਾਂ ਦੇ ਕੰਨ ਖੋਲ੍ਹ ਦੇਣਗੇ ਤੇ ਇੱਥੇ ਦੇ ਜਿਹੜਾ ਤੁਹਾਨੂੰ ਬਲੈਕ ਵਿਧਾਇਕ ਬਾਰੇ ਵੀ, ਡੀਸੀ ਬਾਰੇ ਵੀ, ਐਸਐਸਪੀ ਬਾਰੇ ਵੀ ਦੱਸਿਆ, ਉਹਨਾਂ ਦੀ ਜਿਹੜੀ ਕੁੰਭਕਰਨੀ ਨੀਂਦ ਹੈ ਉਹ ਜਗਾਉਣ ਲਈ ਸਾਡਾ ਦਸ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਨ ਆਪਣੀ ਆਪਣੀ ਅਗਵਾਈ 'ਚ ਸੌ ਸੌ ਦੋ ਦੋ ਸੌ ਬੰਦਾ ਲੈ ਕੇ ਉੱਥੇ ਪੰਜ ਸੱਤ ਸੌ ਬੰਦਾ, ਹਜ਼ਾਰ ਬੰਦਾ ਲੈ ਕੇ ਉਹਨਾਂ ਦੇ ਜਿਹੜੇ ਮਰੇ ਹੋਏ ਜਾਨਵਰ, ਪਸ਼ੂ ਅਤੇ ਸਾਡੀ ਜਿਹੜਾ ਕੂੜਾ ਸਾਰਾ ਹੈ ਮੋਹਾਲੀ ਦਾ, ਉਹ ਸੱਤ ਫੇਜ਼ ਦੀ ਲਾਈਟਾਂ ਕੋਲੇ ਆ ਜਾਊਗਾ। ਉਹ ਦਿਨ ਦੂਰ ਨਹੀਂ ਜਦੋਂ ਇਹਨੂੰ ਡੱਡੂ ਮਾਜਰੇ, ਜਿਵੇਂ ਡੱਡੂ ਮਾਜਰਾ ਤੁਸੀਂ ਸਾਰੇ ਚੰਡੀਗੜ੍ਹ ਦਾ ਕੂੜਾ ਦੇਖ ਰਹੇ, ਉਹ ਸੱਤ ਫੇਜ਼ ਦੀਆਂ ਲਾਈਟਾਂ ਕੋਲੇ ਹਾਲ ਬਣਾ ਦਾਂਗੇ, ਜੇਕਰ ਇਹਨਾਂ ਨੇ ਸਰਕਾਰ ਨੇ ਸਾਡੀ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ।
ਕੁੰਭੜਾ ਸਾਹਿਬ, ਤੁਹਾਡੀ ਜਿਹੜੀ ਸੰਗਠਨ ਹੈ, ਥੋੜੇ ਅੱਠ ਦਸ ਸੰਗਠਨ ਇੱਥੇ ਬੈਠੇ ਨੇ, ਨੁਮਾਇੰਦੇ ਬੈਠੇ ਆ, ਉਹਨਾਂ ਦੀ ਤੁਹਾਡੀ ਡਿਮਾਂਡ ਜਿਹੜੀ ਉਹ ਇੰਡੀਵਿਜੂਅਲ ਨਹੀਂ ਹੈ, ਕਿਸੇ ਇੱਕ ਵਰਗ ਦੀ ਨਹੀਂ ਹੈ। ਉਹਦੇ 'ਚ ਹਰ ਇੱਕ ਦੇ ਮਤਲਬ ਕਿ ਤੁਸੀਂ ਗੱਲ ਕਰ ਰਹੇ ਹੋ, ਚਾਹੇ reservationchorfrhomorcha ਹੈ, ਚਾਹੇ ਈ ਵੀ ਐਮ ਦਾ ਮੁੱਦਾ ਹੈ, ਪਰ ਉਸ ਦੇ ਬਾਵਜੂਦ ਵੀ ਮਤਲਬ ਕਿ ਤੁਹਾਡੇ ਲੀਡਰ ਵੱਖਰੇ ਵੱਖਰੇ ਨੇ ਜਾਂ ਸਾਰੇ ਇੱਕ ਇਕਜੁੱਟ ਕਿਉਂ ਨਹੀਂ ਦਿਖਾ ਰਹੇ ਹੈ? ਉਹਦੇ 'ਚ ਇੱਕ ਇੱਕ ਮੰਚ ਤੇ ਕਿਉਂ ਨਹੀਂ ਆ ਰਹੇ?
ਸਾ ਸਾਡੇ ਸਾਰੇ ਲੀਡਰ ਸਾਹਿਬਾਨ, ਦੇਖੋ ਕਿਸੇ ਨੂੰ ਵਿਆਹ ਹੈ, ਸ਼ਾਦੀ ਹੈ, ਭੋਗ ਹੈ, ਕਿਸੇ ਦਾ ਆਪਣੇ ਘਰੇਲੂ ਵੀ ਕੰਮ ਹੈ, ਤੇ ਜਿਹੜੇ ਅੱਜ ਨਹੀਂ ਆਏ ਉਹ ਕੱਲ੍ਹ ਆ ਲਏ, ਜਿਹੜੇ ਕੱਲ੍ਹ ਨਹੀਂ ਆਏ ਤਾਂ ਪਰਸੋਂ ਆ ਲਏ, ਅੱਗੇ ਪਿੱਛੇ ਸਾਰੇ। ਜਿਵੇਂ ਪੰਜਾਬ ਤੋਂ ਸਾਡੇ ਲੀਡਰਾਂ ਨੇ ਆਉਣਾ, ਹੁਣ ਪੰਜਾਬ ਤੋਂ ਉਹਨਾਂ ਨੂੰ ਆਪਣੇ ਆਪਣੇ ਜਿਹੜੇ ਗੁਰਪੁਰਬ ਚੱਲ ਰਹੇ ਆ ਸ੍ਰੀ ਗੁਰੂ ਰਵਿਦਾਸ ਜੀ ਦੇ, ਉਹਦੀਆਂ ਤਿਆਰੀਆਂ 'ਚ ਲੋਕ ਲੱਗੇ ਨੇ। ਅੱਜ ਸਾਨੂੰ ਸਾਰੇ ਬੰਦਿਆਂ ਨਾਲ ਅਸੀਂ ਮੈਸੇਜ ਦੇ ਕੇ, ਸੁਨੇਹਾ ਦੇ ਕੇ ਤਾਂ ਜਿਹੜੀ ਤੁਹਾਡੇ ਰਾਹੀਂ ਇਹ ਗੱਲ ਪਹੁੰਚਾ ਰਹੇ ਹਾਂ, ਤਾਂ ਕਿ ਅਠਾਈ ਤਰੀਕ ਨੂੰ ਸਾਰੇ ਜਥੇਬੰਦੀਆਂ ਆਪਣੀ ਆਪਣੀ ਮੰਗ ਰੱਖ ਕੇ, ਜਿਵੇਂ ਸ਼ੌਚਾਲਿਆ ਵਾਲਿਆਂ ਦੀ ਮੰਗ ਹੈ, ਬਾਹਰ ਤੋਂ ਕੰਪਨੀ ਆ ਕੇ ਇੱਕ ਠੇਕਾ ਲੈਣਾ ਚਾਹੁੰਦੀ ਹੈ, ਸਾਢੇ ਤਿੰਨ ਸੌ ਵਰਕਰ ਹੈਗਾ, ਇਹਨਾਂ ਨੂੰ ਕੱਢਣਾ ਚਾਹੁੰਦੀ ਹੈ। ਇਹੀ ਝਾੜੂ ਦੇ ਕੇ ਸਰਕਾਰ ਇਹਨਾਂ ਦੇ ਹੱਥਾਂ 'ਚ ਲੋਕਾਂ ਦੇ ਦੇ ਕੇ ਝਾੜੂ ਸਰਕਾਰ ਬਣੀ ਸੀ, ਪਰ ਇਹਨਾਂ ਤੋਂ ਹੁਣ ਝਾੜੂ ਖੋਹ ਕੇ ਆਪਣੀ ਸੀਟ 'ਤੇ ਬੈਠ ਕੇ ਝਾੜੂ ਖੋਹਣਾ ਚਾਹੁੰਦੀ ਹੈ। ਉਹ ਤੁਹਾਡੇ ਸਾਹਮਣੇ ਸਾਢੇ ਤਿੰਨ ਸੌ ਵਰਕਰ ਇਕੱਲਾ ਇਕੱਲਾ ਖੜ੍ਹਿਆ ਹੋਊਗਾ। ਐਸੇ ਤਰ੍ਹਾਂ ਸਾਢੇ ਸੱਤ ਸੌ ਵਰਕਰ ਸਫਾਈ ਸੇਵਕ ਹੈ, ਉਹ ਖੜ੍ਹੇ ਹੋਣਗੇ, ਤੇ ਐਸ ਸੀ ਬੀ ਸੀ ਮਹਾਂਪੰਚਾਇਤ ਦੇ ਮੋਰਚੇ ਵਾਲੇ ਆਪਣੀਆਂ ਮੰਗਾਂ ਲੈ ਕੇ ਉਹ ਖੜ੍ਹੇ ਹੋਣਗੇ। ਸਾਰੀਆਂ ਜਥੇਬੰਦੀਆਂ, ਸੰਸਥਾਵਾਂ ਪ੍ਰੈਸ ਰਾਹੀਂ ਉਸ ਦਿਨ ਸੱਤ ਵਜੇ ਦੀਆਂ ਲਾਈਟਾਂ 'ਤੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਗੱਲ ਦੱਸਣਗੀਆਂ।
ਕੁੰਭੜਾ ਸਾਹਿਬ, ਇੱਕ ਕਾਂਗਰਸ ਪਾਰਟੀ ਦਾ ਇੱਥੇ ਧਰਨਾ ਚੱਲ ਰਿਹਾ ਇਨਕਮ ਟੈਕਸ ਆਫਿਸ ਦੇ ਬਾਹਰ। ਉਹ ਉਹਨਾਂ ਦੇ ਵੀ ਲੀਡਰ ਲੀਡਰ ਵੀ ਜਿਹੜੇ ਆ ਈਵੀਐਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਆ, ਗਵਰਨਮੈਂਟ ਨੂੰ ਕਹਿ ਰਹੇ ਆ ਕਿ ਵੀ ਈਵੀਐਮ ਨਾਲ ਨਹੀਂ ਹੋਣਾ। ਤੁਹਾਡੀ ਵੀ ਮੰਗ ਈਵੀਐਮ ਨੂੰ ਬੰਦ ਕਰਾਉਣਾ ਹੈ, ਠੀਕ ਹੈ ਜੀ?
ਸਾਡੀ ਜਦੋਂ ਦੇ ਜਦੋਂ ਦੇਸ਼ ਦੀ ਸਾਡੀ ਕੱਲ੍ਹ ਪਰਸੋਂ ਖਰੜ ਇੱਕ ਮੀਟਿੰਗ ਹੋ ਕੇ ਹਟੀ ਹੈ, ਅਸੀਂ ਪ੍ਰੈਸ ਨੂੰ ਵੀ ਦਿੱਤਾ, ਉੱਥੇ ਆਵਾਜ਼ ਉੱਠੀ ਹੈ। ਜਦੋਂ ਜਿਸ ਕੰਟਰੀ ਨੇ ਮਸ਼ੀਨਾਂ ਤਿਆਰ ਕੀਤੀਆਂ, ਉਹਨਾਂ ਨੇ ਕੰਟਰੀ ਨੇ ਵਰਤਣੀਆਂ ਹਟ ਗਈਆਂ। ਸੋਚਣ ਵਾਲੀ ਗੱਲ ਇਹ ਹੈ ਵੀ ਇੱਥੇ ਜਿਹੜੀ ਢਾਈ ਲੱਖ ਮਸ਼ੀਨ ਕਹਿੰਦੇ ਈਵੀਐਮ ਮਸ਼ੀਨ ਗਾਇਬ ਹੋਈ ਵੀ, ਨਾ ਤਾਂ ਦੇਸ਼ ਦੀ ਇੰਟੈਲੀਜੈਂਸੀ ਨੂੰ ਮਿਲ ਰਹੀ ਹੈ, ਨਾ ਸੀਆਈਡੀ ਨੂੰ ਮਿਲ ਰਹੀ ਹੈ, ਨਾ ਕਿਸੇ ਅਫਸਰ ਨੂੰ ਮਿਲ ਰਹੀ ਹੈ। ਜੇ ਕੋਈ ਗਰੀਬ ਬੰਦਾ ਹਜ਼ਾਰ ਰੁਪਏ ਦਾ ਮੋਬਾਈਲ ਚੱਕ ਲੈਂਦਾ, ਉਹਨੂੰ ਕੁੱਟ ਕੇ ਸ਼ਾਮ ਨੂੰ ਅੰਦਰ ਬੰਦ ਕਰ ਦਿੰਦੇ ਥਾਣੇ 'ਚ, ਪਰ ਉਹਨਾਂ ਨੂੰ ਢਾਈ ਲੱਖ ਜਿਹੜੀ ਮਸ਼ੀਨ ਨਹੀਂ ਲੱਭਦੀ। ਉਸ ਕਰਕੇ ਇਹ ਸਾਰੀ ਗੜਬੜੀ ਹੈ। ਜੇਕਰ ਦੇਸ਼ ਦੇ ਲੋਕ ਵਕੀਲ ਸੁਪਰੀਮ ਕੋਰਟ ਦੇ ਚਾਹੁੰਦੇ ਤਾਂ ਈਵੀਐਮ ਬੰਦ ਕਰਕੇ ਬੈਲਟ ਪੇਪਰ ਤੇ ਵੋਟਾਂ ਹੋਣੀਆਂ ਚਾਹੀਦੀਆਂ।
ਤੇ ਭਾਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕੱਲ੍ਹ ਨੂੰ ਜੇ ਕੋਡ ਆਫ ਕੰਡਕਟ ਲੱਗ ਜਾਂਦਾ, ਕਿਉਂਕਿ ਇਸ ਮਹੀਨੇ ਤੋਂ ਬਾਅਦ ਜੋ ਸੋਰਸਿਸ ਕਹਿ ਰਹੇ ਕਿ ਵੀ ਕੋਡ ਆਫ ਕੰਡਕਟ ਲੱਗ ਜਾਏਗਾ, ਫਿਰ ਤੁਹਾਡਾ ਧਰਨਾ ਉੱਥੇ ਹੀ ਰਹੇਗਾ ਜਾਂ ਮਤਲਬ ਸਰਕਾਰ ਦੀ ਮਜਬੂਰੀ ਬਣ ਜਾਏਗੀ ਤੁਹਾਨੂੰ ਉੱਥੋਂ ਹਟਾਉਣਾ? ਕਿਸ ਤਰ੍ਹਾਂ ਦੇਖਦੇ ਹੋ ਇਹਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਧਰਨਾ ਐਸ ਸੀ ਬੀ ਸੀ ਮਹਾਪੰਚਾਇਤ ਦਾ, ਇਹ ਲਗਾਤਾਰ ਚੱਲੇਗਾ, ਪੱਕਾ ਮੋਰਚਾ। ਪੰਜਾਬ ਸਰਕਾਰ ਇਹ ਗੱਲ ਆਪਣੇ ਦਿਮਾਗ 'ਚੋਂ ਕੱਢ ਦੇਵੇ ਕਿ ਕੋਡ ਲੱਗਣ ਤੋਂ ਬਾਅਦ ਅਸੀਂ ਹਟ ਜਾਂਗੇ। ਸਾਡੀ ਲੜਾਈ ਪੰਜਾਬ ਸਰਕਾਰ ਦੇ ਉਹਨਾਂ ਗੱਲਾਂ ਦੇ ਨਾਲ ਟਕਰਾਅ ਸਾਡਾ ਰਹਿਣਾ, ਜਿਹੜੀਆਂ ਗੱਲਾਂ ਉਹ ਸਾਡੀਆਂ ਨਹੀਂ ਮੰਨ ਰਹੇ। ਕੇਂਦਰ ਦੀ ਸਰਕਾਰ ਜਿਹੜੀ ਮੋਦੀ ਸਰਕਾਰ ਆ, ਉਹਦੇ ਨਾਲ ਸਾਡਾ ਪੂਰਾ ਇਸ ਗੱਲ ਦਾ ਹੈਗਾ ਹੀ ਹੈਗਾ ਮੁਕਾਬਲਾ ਕਿ ਈਵੀਐਮ ਹਟਾਓ, ਦੇਸ਼ ਬਚਾਓ। ਅਗਰ ਈਵੀਐਮ ਮੋਦੀ ਸਰਕਾਰ ਨਹੀਂ ਹਟਾਉਂਦੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਹੀਂ ਹਟਾਉਂਦਾ, ਤਾਂ ਜੋ ਸਾਡੇ ਪੁਰਾਣੇ ਨੇਤਾ ਵਾਮਨ ਮੇਸ਼ਰਮ ਸਾਹਿਬ ਵਾਮਸੇਫ ਨੇ ਕਿਹਾ ਸੀ ਈਵੀਐਮ ਭੰਨਾਂਗੇ, ਤਾਂ ਇਸ ਵਾਰ ਈਵੀਐਮ ਭੰਨੀਆਂ ਜਾਣਗੀਆਂ, ਤੋੜੀਆਂ ਜਾਣਗੀਆਂ, ਕਿਤੇ ਵੀ ਨਹੀਂ ਰੱਖਣ ਦੇਵਾਂਗੇ, ਕਿਉਂਕਿ ਈਵੀਐਮ ਦੇ ਦੁਆਰਾ ਮੋਦੀ ਦੁਆਰਾ ਗੌਰਮੈਂਟ ਬਣਾਉਣਾ ਚਾਹੁੰਦਾ। ਮੋਦੀ ਕੋਈ ਪੈਗੰਬਰ ਨਹੀਂ ਹੈਗਾ ਕਿ ਪਾਰਲੀਮੈਂਟ 'ਚ ਕਹਿ ਦੇਵੇ ਵੀ ਸਾਡੀਆਂ ਚਾਰ ਸੌ ਸੀਟਾਂ ਆਉਣਗੀਆਂ। ਇਹਦਾ ਮਤਲਬ ਆ ਸੈਟਲਾਈਟ ਦੇ ਜ਼ਰੀਏ, ਸਿਸਟਮ ਦੇ ਜ਼ਰੀਏ ਈਵੀਐਮ ਨੂੰ ਸਿਸਟਮ 'ਚ ਸੈੱਟ ਕਰਕੇ ਜਿਹੜੀਆਂ ਦੂਸਰੀਆਂ ਪਾਰਟੀਆਂ ਦਾ ਵੋਟ ਟਰਾਂਸਫਰ ਕਰਕੇ ਆਪਣੀ ਜਿੱਤ ਹਾਸਲ ਕਰ ਲੈਂਦਾ। ਔਰ ਮੈਂ ਮਾਈਨੋਰਟੀ ਨੂੰ, ਸਿੱਖਾਂ ਨੂੰ, ਮੁਸਲਮਾਨਾਂ ਨੂੰ, ਬੋਧੀਆਂ ਨੂੰ, ਜੈਨੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਕੋਈ ਹੋਰ ਗੱਲ ਨਾ ਕਰੋ, ਈਵੀਐਮ ਹਟਾਉਣ ਲਈ ਅੱਗੇ ਆਓ। ਜੋ ਐਸ ਸੀ ਬੀ ਸੀ ਮਹਾਪੰਚਾਇਤ ਦੇ ਮੋਰਚੇ ਤੋਂ ਤੁਹਾਨੂੰ ਆਵਾਜ਼ ਆਈ ਹੈ ਈਵੀਐਮ ਹਟਾਉਣ ਦੀ, ਉੱਥੇ ਪਹਿਰਾ ਦਿਓ, ਕਿਉਂਕਿ ਜਿਸ ਜਗ੍ਹਾ ਤੇ ਉੱਨੀ ਸੌ ਇਕਵੰਜਾ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਆਏ ਸੀ, ਜਲੰਧਰ ਬੂਟਾ ਮੰਡੀ ਅੰਬੇਡਕਰ ਭਵਨ ਵਿਖੇ, ਕੱਲ੍ਹ ਉੱਥੇ ਐਡਵੋਕੇਟ ਮਹਿਮੂਦ ਪ੍ਰਾਚਾ ਜੀ ਨੇ, ਡਾਕਟਰ ਰੀਤੂ ਸਿੰਘ ਜੀ ਨੇ, ਨਰੇਗਾ ਵਰਕਰ ਫਰੰਟ ਐਸਸੀਬੀਸੀ ਮਹਾਪੰਚਾਇਤ ਦੇ ਫਰੰਟ ਵੱਲੋਂ ਜਿਹੜੀ ਈਵੀਐਮ ਦਾ ਵਿਰੋਧ ਹੈ, ਉੱਥੇ ਕੱਲ੍ਹ ਪਰਚਾ ਵੀ ਰਿਲੀਜ਼ ਕਰਤਾ ਔਰ ਫਲੈਕਸ ਵੀ ਰਿਲੀਜ਼ ਕਰਤਾ ਔਰ ਈਵੀਐਮ ਹਟੇਗੀ। ਇਹਦੀ ਜੰਗ ਬਹੁਤ ਤੇਜ਼ ਹੋ ਗਈ ਆ। ਅਸੀਂ ਪ੍ਰੈਸ ਮੀਡੀਆ ਦਾ ਬੜਾ thanks ਕਰਦੇ ਹਾਂ, ਜਿਹੜਾ ਮਰਿਆ ਹੋਇਆ ਮੁੱਦਾ ਸੀ ਉਹ 'ਚ ਤੁਸੀਂ ਜਾਨ ਪਾਤੀ, ਤੁਹਾਡੇ ਚੈਨਲਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਨਾ ਮੋਰਚਾ ਚੱਕਾਂਗੇ ਔਰ ਈਵੀਐਮ ਦਾ ਡਟ ਕੇ ਵਿਰੋਧ ਕਰਾਂਗੇ ਔਰ ਆਉਣ ਵਾਲਾ ਇਲੈਕਸ਼ਨ ਚੌਵੀ ਦਾ ਬਿਨਾਂ ਈਵੀਐਮ ਤੋਂ ਹੋਣਾ ਚਾਹੀਦਾ।
ਤੇ ਈਵੀਐਮ ਦੀ ਗੱਲ ਕਰੋ ਸਰ, ਆਉਣ ਵਾਲੇ ਇਲੈਕਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ, ਪੰਜਾਬ 'ਚ ਜਿਹੜਾ ਇਲੈਕਸ਼ਨ ਹੋਏਗਾ ਉਹਦੇ ਤੁਹਾਡੇ ਸੰਗਠਨ ਦਾ ਕੀ ਰੋਲ ਹੋਏਗਾ? ਤੁਸੀਂ ਕਿਸੇ ਰਾਜਨੀਤਿਕ ਪਾਰਟੀ ਨੂੰ ਸਮਰਥਨ ਦਿਓਗੇ ਜਾਂ ਤੁਸੀਂ ਆਪਣਾ ਹੀ ਕੋਈ ਅਲੱਗ ਮਤਲਬ ਪਾਰਟੀ ਜਾਂ ਨੁਮਾਇੰਦਾ ਖੜਾ ਕਰੋਗੇ ਇਲੈਕਸ਼ਨ 'ਚ?
ਦੇਖੋ, ਸਾਡੀ ਜਿਹੜੀ ਐਸ ਸੀ ਬੀ ਸੀ ਮਹਾਪੰਚਾਇਤ ਸਾਰੀਆਂ ਜਥੇਬੰਦੀਆਂ ਨੇ, ਇਹਨਾਂ ਦੀ ਦਸ ਮਾਰਚ ਨੂੰ ਮੀਟਿੰਗ ਰੱਖਦੀ ਹੈ। ਦਸ ਮਾਰਚ ਨੂੰ ਜਿਵੇਂ ਸਾਰੀਆਂ ਜਥੇਬੰਦੀਆਂ ਤੈਅ ਕਰਨਗੀਆਂ, ਉਸੇ ਤਰੀਕੇ ਨਾਲ ਫੈਸਲਾ ਹੋਏਗਾ। ਪਰ ਇੱਕ ਫੈਸਲਾ ਅਟਲ ਹੈ, ਜਿੱਥੇ ਜਿੱਥੇ ਬੀਜੇਪੀ ਦਾ ਉਮੀਦਵਾਰ ਹੋਏਗਾ ਕਮਲ ਦੇ ਫੁੱਲ ਵਾਲਾ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਔਰ ਉਹਨੂੰ ਹਰਾਵਾਂਗੇ ਇਲੈਕਸ਼ਨ 'ਚ, ਤਾਂ ਜੋ ਸਾਡੇ ਸੰਵਿਧਾਨ ਨੂੰ ਖਤਮ ਕਰਨ ਵਾਲੀ ਪਾਰਟੀ ਭਾਰਤੀ ਜਨਤਾ ਪਾਰਟੀ ਕਿਸੇ ਵੀ ਢੰਗ ਨਾਲ, ਕਿਸੇ ਵੀ ਤਰੀਕੇ ਨਾਲ ਜਿੱਤ ਨਾ ਸਕੇ। ਇਹਦੇ ਲਈ ਅਸੀਂ ਹਮ ਖਿਆਲੀਆਂ ਬਾਰੇ ਵੀ ਵਿਚਾਰ ਕਰਾਂਗੇ ਔਰ ਦਸ ਮਾਰਚ ਨੂੰ ਸਾਰੀਆਂ ਜਥੇਬੰਦੀਆਂ ਬੈਠ ਕੇ ਮੋਰਚੇ ਵਾਲੇ ਸਥਾਨ ਤੇ ਕੰਮ ਆਪਣਾ ਫੈਸਲਾ ਵੀ ਲੈਣਗੀਆਂ।
ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਜੋ ਅੱਜ ਸਾਰੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਪ੍ਰੋਗਰਾਮ ਉਲੀਕਿਆ, ਮੈਂ ਨਰੇਗਾ ਵਰਕਰ ਫਰੰਟ ਵੱਲੋਂ ਇਹ ਐਲਾਨ ਵੀ ਕਰਦਾ ਔਰ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ ਕਿ ਜੇ ਸਾਡੀਆਂ ਇਹਨਾਂ ਮੰਗਾਂ ਤੇ ਗੌਰ ਨਾ ਕੀਤੀ ਤਾਂ ਨਰੇਗਾ ਵਰਕਰ ਫਰੰਟ ਹਰ ਪਿੰਡ ਤੋਂ ਵੱਡੇ ਵੱਡੇ ਕਾਫਲੇ ਲੈ ਕੇ ਇਸ ਮੋਰਚੇ ਵਿੱਚ ਆਊਗਾ ਔਰ ਇਸੇ ਮੋਰਚਾ ਸਫਲ ਬਣਾਵਾਂਗੇ, ਸਰਕਾਰ ਨੂੰ ਝੁਕਾਵਾਂਗੇ, ਸਾਰੇ ਮੁੱਦਿਆਂ ਤੇ ਬੋਲਾਂਗੇ, ਸਾਨੂੰ ਈ ਵੀ ਐਮ ਦਾ ਵੀ ਵਿਰੋਧ ਕਰਾਂਗੇ। ਨਾ ਪੰਜਾਬ ਸਰਕਾਰ ਸਾਡੇ ਕਿਸੇ ਵੀ ਗਰੀਬ ਮਜ਼ਦੂਰ ਦੀ ਗੱਲ ਸੁਣ ਰਹੀ ਹੈ, ਚਾਹੇ ਉਹ ਨਰੇਗਾ ਵਰਕਰ ਨੇ, ਚਾਹੇ ਸਫਾਈ ਕਰਮਚਾਰੀ ਨੇ, ਚਾਹੇ ਉਹ ਕੱਚੇ ਮੁਲਾਜ਼ਮ ਨੇ। ਇਹ ਮੋਰਚਾ ਪੂਰੇ ਸਮਾਜ ਦੀ ਅਗਵਾਈ ਕਰਦਾ ਹੈ, ਹਰ ਮੁੱਦੇ ਦੀ ਗੱਲ ਕਰਾਂਗੇ। ਜੇ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਹਰ ਪਿੰਡ ਚੋਂ ਨਰੇਗਾ ਵਰਕਰਾਂ ਦੇ ਵੱਡੇ ਵੱਡੇ ਕਾਫਲੇ ਆ ਕੇ ਇਸ ਅਠਾਈ ਤਰੀਕ ਨੂੰ ਇਸ ਪ੍ਰੋਗਰਾਮ ਨੂੰ ਸਫਲ ਬਣਾ ਕੇ ਸਰਕਾਰ ਨੂੰ ਝੁਕਾਵਾਂਗੇ।
ਸਿੰਘ ਸਾਹਿਬ, ਕਿਸਾਨ ਅੰਦੋਲਨ ਦੁਬਾਰਾ ਸਟਾਰਟ ਹੋ ਚੁੱਕਿਆ ਹੈ ਕੇਂਦਰ ਸਰਕਾਰ ਦੇ ਖਿਲਾਫ, ਇਹਨੂੰ ਕਿਸ ਤਰ੍ਹਾਂ ਦੇਖਦਾ ਤੁਹਾਡਾ ਸੰਗਠਨ?
ਦੇਖੋ, ਮੈਂ ਇਸ ਗੱਲ ਦੀ ਵਧਾਈ ਦਿੰਦਾ, ਅੱਜ ਦੇਸ਼ ਦੇ ਵਿੱਚ ਕਿਸਾਨ ਇਕਜੁੱਟ ਹੈ, ਉਹਨਾਂ ਦਾ ਸੰਘਰਸ਼ ਬਹੁਤ ਵੱਡਾ। ਔਰ ਮੈਂ ਇਸੇ ਮੁੱਦੇ ਨੂੰ ਲੈ ਕੇ ਸਾਡੇ ਐਸ ਸੀ ਬੀ ਸੀ ਸਮਾਜ ਨੂੰ, ਖਾਸ ਕਰਕੇ ਮਜ਼ਦੂਰ ਸਮਾਜ ਨੂੰ ਅਪੀਲ ਕਰਦਾ ਕਿ ਭਰਾਵੋ, ਜਿਵੇਂ ਕਿਸਾਨ ਨਿਕਲੇ ਨੇ ਰੋਡਾਂ ਤੇ ਆਪਣੇ ਹੱਕਾਂ ਪ੍ਰਤੀ, ਅਗਰ ਤੁਸੀਂ ਵੀ ਆਪਣੇ ਹੱਕਾਂ ਪ੍ਰਤੀ ਇਸ ਮੋਰਚੇ ਵੱਲ ਸਮਰਥਨ ਕਰੋਗੇ, ਨਿਕਲੋਗੇ, ਤਾਂ ਉਹ ਦਿਨ ਦੂਰ ਨਹੀਂ ਜਦੋਂ ਹਰ ਇੱਕ ਗਰੀਬ ਮਜ਼ਦੂਰ ਦੀ ਸਰਕਾਰ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉਹ ਸੈਂਟਰ ਸਰਕਾਰ ਹੈ, ਹਰ ਮੰਗ ਮੰਨੇਗੀ। ਪਰ ਸਾਨੂੰ ਕਿਸਾਨਾਂ ਵਾਂਗੂ ਲੜਨਾ ਪੈਣਾ। ਉਹਨਾਂ ਦਾ ਬੜਾ ਥਪਾਕ ਹੈ, ਅਸੀਂ ਵੀ ਉਹਨਾਂ ਦੀ ਸਪੋਰਟ ਕਰਦੇ ਹਾਂ ਕਿਉਂਕਿ ਉਹ ਆਪਣੇ ਹੱਕਾਂ ਪ੍ਰਤੀ ਲੜਦੇ ਨੇ। ਕਈ ਵਾਰੀ ਸਾਡੇ ਸਮਾਜ ਦੇ ਲੋਕ ਉਂਗਲੀ ਉਠਾਉਂਦੇ ਨੇ ਕਿ ਕਿਸਾਨ ਕਰਜ਼ਾ ਮਾਫੀ ਕਰਵਾ ਗਿਆ, ਕਿਸਾਨ ਨੇ ਮੁਆਵਜ਼ਾ ਲੈ ਲਿਆ, ਕਿਸਾਨ ਫਸਲਾਂ ਦੇ ਰੇਟ ਵਧਾ ਗਿਆ, ਕਿਉਂਕਿ ਭਰਾਵੋ ਉਹ ਲੜਦੇ ਨੇ ਹੱਕਾਂ ਪ੍ਰਤੀ। ਜਿੱਦਣ ਸਾਡਾ ਸਮਾਜ ਆਪਣੇ ਹੱਕਾਂ ਪ੍ਰਤੀ ਲੜੇਗਾ, ਗਰੀਬਾਂ ਦਾ ਕਰਜ਼ਾ ਵੀ ਮਾਫ ਹੋਊਗਾ, ਗਰੀਬਾਂ ਨੂੰ ਪੰਚਾਇਤੀ ਜ਼ਮੀਨਾਂ ਚੋਂ ਬੰਨ ਥੜ ਦਾ ਹਿੱਸਾ ਵੀ ਮਿਲੂਗਾ ਔਰ ਕੱਚੇ ਮਕਾਨ ਪੱਕੇ ਵੀ ਹੋਣਗੇ ਔਰ ਗਰੀਬ ਮਜ਼ਦੂਰ ਦਾ ਕਰਜ਼ਾ ਵੀ ਮਾਫ ਹੋਊਗਾ। ਪਰ ਕਿਸਾਨਾਂ ਵਾਂਗੂ ਸਾਡੇ ਗਰੀਬ ਲੋਕਾਂ ਨੂੰ ਰੋਡ ਤੇ ਆਉਣ ਦੀ ਜ਼ਰੂਰਤ ਹੈ। ਕਿਸਾਨਾਂ ਦਾ ਜੋ ਪ੍ਰੋਗਰਾਮ ਹੈ ਉਹ ਬੜੇ ਤਰੀਕੇ ਨਾਲ ਕਰਦੇ ਨੇ, ਪਰ ਸਾਡੇ ਲੋਕਾਂ ਨੂੰ ਇਸ ਪ੍ਰਤੀ ਜਾਗਣਾ ਪਏਗਾ। ਔਰ ਮੈਂ ਲਾਸਟ ਦੇ ਵਿੱਚ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਮੋਰਚੇ ਦੀ ਇਸ ਗੱਲ ਨੂੰ ਅੱਗੇ ਵਧਾਉਣ ਦਾ ਕੰਮ ਕੀਤਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।